ਲਓ ਬਾਈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੁਣ ਆਏ ਸੀ ਖੇਤ। ਇਹ ਹੈ ਜੀ ਮੂੰਗੀ ਆਪਣੀ, ਪਾਣੀ ਲੱਗ ਚੁੱਕਿਆ, ਹਰੇ ਭਰੇ ਹੋ ਗਏ ਦਰਖਤ ਵੀ। ਇਹ ਹੈ ਮੂੰਗੀ ਦਾ ਖੇਤ ਸਾਰਾ। ਇਹ ਹੈਗੀ ਹੈ ਜੀ ਮੂੰਗੀ, ਪਾਣੀ ਲੱਗ ਚੁੱਕਿਆ ਜੀ ਇਹਨੂੰ। ਇਹ ਕਣਕ ਦਾ ਖੇਤ ਹੈ, ਤੂੜੀ ਵੀ ਬਣ ਗਈ ਜੀ, ਤੂੜੀ ਬਣਾਤੀ ਜੀ ਇਹਦੀ। ਤੂੜੀ ਬਣ ਚੁੱਕੇ ਲਗਭਗ ਸਾਰੇ ਜੀ, ਚੈੱਕ ਕਰ ਸਕਦੇ ਹੋ ਤੁਸੀਂ। ਇਹ ਹੈਗੀ ਹੈ ਜੀ ਤੂੜੀ, ਕਣਕ ਦਾ ਖੇਤ ਹੈ, ਤੂੜੀ ਬਣ ਚੁੱਕੀ ਹੈ। ਅੱਗੇ ਆ ਗਈ ਜੀ ਮੱਕੀ ਆਪਣੀ, ਪਾਇਨੀਅਰ ਦੀ ਮੱਕੀ ਹੈ ਜੀ, 1844 ਚਾਰ ਵਾਲੀ। ਪਾਇਨੀਅਰ ਦੀ ਮੱਕੀ ਹੈ ਜੀ 1844। ਇੱਧਰ ਤੂੜੀ ਹੈ, ਤੂੜੀ ਬਣ ਗਈ ਆ ਖੇਤ ਦੀ। ਇੱਧਰ ਆ ਗਈ ਜੀ ਆਪਣੀ ਚਰੀ, ਵਾਢਾ ਲੱਗਿਆ ਹੋਇਆ ਜੀ। ਇਹ ਹੈ ਗੰਢੇ, ਇਹ ਆ ਗਏ ਜੀ ਗੰਨੇ। ਇੱਧਰ ਆ ਗਈ ਜੀ ਮੋਟਰ ਆਪਣੀ, ਉਹ ਨਾਲ ਤੂੜੀ ਵਾਲੀ ਮਸ਼ੀਨ ਚੱਲੀ ਜਾਂਦੀ ਹੈ। ਲਓ ਜੀ, ਹੁਣ ਆ ਗਏ ਆਪਾਂ ਖੇਤ। ਅੱਗੇ ਦੇਖਦੇ ਹਾਂ ਜੀ ਮਿਰਚਾਂ ਜੀ, ਮਿਰਚਾਂ ਬਹੁਤ ਲੱਗ ਗਈਆਂ ਜੀ। ਮਿਰਚਾਂ ਜੀ, ਮਿਰਚਾਂ, ਮਿਰਚਾਂ, ਮਿਰਚਾਂ ਬਹੁਤ ਲੱਗ ਚੁੱਕੀਆਂ। ਇਹ ਸਾਰੀਆਂ ਹੈਗੀਆਂ ਜੀ ਮਿਰਚਾਂ। ਵਿੱਚ ਲੱਗਿਆ ਹੋਇਆ ਚੁਕੰਦਰ। ਇਹ ਹੈ ਜੀ ਅਮਰੂਦ ਦਾ ਪੇੜ। ਇਹ ਲੱਗਿਆ ਜੀ ਛੋਟਾ ਗਵਾਰਾ। ਵਿੱਚ ਹੈਗੇ ਸ਼ਿਮਲਾ ਮਿਰਚ, ਆਹ ਦੂਜੀ ਮਿਰਚਾਂ ਜੀ। ਧੰਨਵਾਦ ਜੀ।